ਰਮਨ ਅਰੋੜਾ ਨੇ ਕਿਹੜੇ ਵਿਅਕਤੀ ਦੀ ਮੁਲਾਕਾਤ ਕਰਾਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ? ਮੁਲਾਕਾਤ ਇੱਕ ਨਹੀਂ, ਤਿੰਨ ਤੋਂ ਚਾਰ ਮੁਲਾਕਾਤਾਂ ਕੀਤੀਆਂ ਗਈਆਂ ਪਿਛਲੇ 3 ਸਾਲਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ। ਤੇ ਰਮਨ ਅਰੋੜਾ ਨੇ ਕਿਹਾ ਕਿ ਇਹ ਸਭ ਤੋਂ ਭਰੋਸੇਯੋਗ ਮੇਰਾ ਆਦਮੀ ਹੈ, ਇਸ ਉੱਤੇ ਅੱਖਾਂ ਮੀਚ ਕੇ ਵਿਸ਼ਵਾਸ ਕੀਤਾ ਜਾ ਸਕਦਾ ਹੈ। ਅੱਖਾਂ ਬੰਦ ਕਰ ਲਓ, ਵਿਸ਼ਵਾਸ ਕਰ ਲਓ, ਇਹ ਧੋਖਾ ਨਹੀਂ ਦੇਵੇਗਾ। ਲੇਕਿਨ ਉਹਨੇ ਤਾਂ ਫਿਰ 3 ਸਾਲਾਂ ਦੇ ਵਿੱਚ ਚੰਮਦੀਆਂ ਚਲਾਈਆਂ। ਉਹਦੇ ਵਿੱਚ ਇਕੱਲਾ ਉਹ ਵਿਅਕਤੀ ਇਨਵੋਲਵ ਨਹੀਂ, ਉਹਦੇ ਵਿੱਚ ਆਮ ਆਦਮੀ ਪਾਰਟੀ ਦਾ ਮੌਜੂਦਾ ਵਿਧਾਇਕ ਰਮਨ ਅਰੋੜਾ ਵੀ ਇਨਵੋਲਵ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਜਿਹੇ ਲੋਕਾਂ ਦੇ ਨਾਲ ਕਿਉਂ ਮੁਲਾਕਾਤਾਂ ਕਰਦਾ ਹੈ? ਕੀ ਉਹਨਾਂ ਦੀ ਕੋਈ ਵੱਡੀ ਦੇਣ ਹੈ ਪੰਜਾਬ ਨੂੰ? ਕੀ ਉਹ ਪੰਜਾਬ ਦੇ ਵਿੱਚ ਸਮਾਜ ਸੇਵੀ ਨੇ? ਕੀ ਉਹ ਕੋਈ ਐਜੂਕੇਸ਼ਨ ਦੇ ਵਿੱਚ ਉਹਨਾਂ ਦਾ ਕੋਈ ਵੱਡਾ ਹੱਥ ਹੈ? ਕੀ ਉਹਨਾਂ ਦਾ ਕੋਈ ਖੇਡ ਵਿਭਾਗ ਦੇ ਵਿੱਚ ਵੱਡਾ ਹੱਥ ਹੈ? ਇਹ ਰਮਨ ਅਰੋੜਾ ਵੱਲੋਂ ਜਿਵੇਂ ਹੀ ਮਹੇਸ਼ ਮਖੀਜਾ ਜਿਹੜੇ ਨੇ, ਉਹਨਾਂ ਦੇ ਨਾਲ ਮੁਲਾਕਾਤ ਕਰਾਈ ਗਈ ਤੇ ਮਹੇਸ਼ ਮਖੀਜਾ ਨੇ ਫਿਰ ਕਿਹਾ, ਜਲੰਧਰ ਵਾਲਿਓ ਹੋ ਜਾਓ ਸਿੱਧੇ, ਮੇਰੀ ਸਿੱਧੀ ਗੱਲਬਾਤ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ। ਕਿਉਂਕਿ ਫੋਟੋਆਂ ਦਿਖਾਈਆਂ ਜਾਂਦੀਆਂ ਹੋਣਗੀਆਂ, ਮੀਟਿੰਗਾਂ ਦਿਖਾਈਆਂ ਜਾਣਗੀਆਂ, ਯਾਨੀ ਕਿ ਇਸ ਤਰ੍ਹਾਂ ਦਾ ਸਿਆਸੀ ਅਤੇ ਬਿਊਰੋਕ੍ਰੇਸੀ ਵਾਲਾ ਦਬਾਅ ਪਾਇਆ ਗਿਆ ਹਲਕਾ ਜਲੰਧਰ ਦੇ ਲੋਕਾਂ ਉੱਤੇ। ਭੋਲੇ ਭਾਲੇ ਲੋਕਾਂ ਨੂੰ ਲੁੱਟਿਆ ਵੀ, ਕੁੱਟਿਆ ਵੀ, ਡਰਾਇਆ ਵੀ ਤੇ ਧਮਕਾਇਆ ਵੀ। ਇਹ ਦੇਣ ਹੈ ਪੰਜਾਬ ਦੇ ਮੌਜੂਦਾ ਵਿਧਾਇਕ ਰਮਨ ਅਰੋੜਾ ਦੀ ਹਲਕਾ ਲੁਧਿਆਣਾ ਦੇ ਵਾਸੀਆਂ ਨੂੰ, ਯਾਨੀ ਕਿ ਤੰਗਲੀ ਦੇ ਨਾਲ ਪੈਸਾ ਇਕੱਠਾ ਕੀਤਾ ਗਿਆ। ਇਹ ਸਾਰਾ ਬਿਰਤਾਂਤ ਜਿਹੜਾ ਹੈ ਮਹੇਸ਼ ਮਖੀਜਾ ਵੱਲੋਂ ਰਚਿਆ ਗਿਆ। ਰਮਨ ਅਰੋੜਾ ਦੀ ਉਸ ਦੇ ਵਿੱਚ ਰੱਜ ਕੇ ਇਨਵੋਲਵਮੈਂਟ ਹੈ, ਰਮਨ ਅਰੋੜਾ ਦੀ ਉਸ ਦੇ ਵਿੱਚ ਹਿੱਸੇਦਾਰੀ ਹੈ, ਕਿਉਂਕਿ 13 ਜਾਅਲੀ ਪ੍ਰਾਪਰਟੀਆਂ ਤਾਂ ਰਮਨ ਅਰੋੜਾ ਨੇ ਵੀ ਬਣਾਈਆਂ, ਰਮਨ ਅਰੋੜਾ ਦੇ ਕੁੜਮਚਾਰੇ ਨੇ ਵੀ ਬਣਾਈਆਂ, ਰਮਨ ਅਰੋੜਾ ਦੇ ਰਿਸ਼ਤੇਦਾਰਾਂ ਨੇ ਵੀ ਬਣਾਈਆਂ ਅਤੇ ਉੱਥੇ ਜਿੰਨੀ ਵੀ ਅਫਸਰਸ਼ਾਹੀ ਸੀ, ਚਾਹੇ ਕੋਈ ਜਾਅਲੀ ACP ਬਣਿਆ, ਚਾਹੇ ਕੋਈ SHO ਸੀ, ਚਾਹੇ ਕੋਈ ACD ਸੀ ਤੇ ਚਾਹੇ ਕੋਈ ACT ਸੀ, ਉਹਨਾਂ ਵੱਲੋਂ ਵੀ ਰੱਜ ਕੇ ਲੁੱਟਿਆ ਗਿਆ ਹਲਕਾ ਜਲੰਧਰ ਦੇ ਲੋਕਾਂ ਨੂੰ। ਵਿਜੀਲੈਂਸ ਅਤੇ ਵਿਜੀਲੈਂਸ ਦੇ ਸਭ ਉੱਚ ਅਧਿਕਾਰੀਆਂ ਦੇ ਵੱਲੋਂ ਜਦੋਂ ਪੁੱਛਗਿੱਛ ਕੀਤੀ ਗਈ ਤੇ ਫਿਰ ਮਹੇਸ਼ ਮਖੀਜਾ ਜਿਹੜੇ ਨੇ, ਉਹ ਵੀ ਗ੍ਰਿਫਤ ਦੇ ਵਿੱਚ ਆ ਗਿਆ, ਗ੍ਰਿਫਤਾਰ ਕਰ ਲਿਆ ਗਿਆ। ਉਹਦੇ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਉਹਦੇ ਵੱਲੋਂ ਹੁਣ ਦੱਸਿਆ ਜਾਵੇਗਾ ਕਿ ਕਿਹਨਾਂ ਨੂੰ ਸਾਰਾ ਇਹ ਪੈਸਾ ਜਾਂਦਾ ਸੀ, ਕਿੰਨਾ ਪੈਸਾ ਮਹੇਸ਼ ਮਖੀਜਾ ਜਿਹੜੇ ਨੇ ਆਪਣੇ ਕੋਲ ਰੱਖਦੇ ਸੀ, ਕਿੰਨਾ ਪੈਸਾ ਰਮਨ ਅਰੋੜਾ ਨੂੰ ਜਾਂਦਾ ਸੀ। ਕੀ ਇਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਇਨਵੋਲਵਮੈਂਟ ਹੈ, ਹਿੱਸੇਦਾਰੀ ਹੈ ਜਾਂ ਨਹੀਂ ਹੈ? ਕਿਉਂਕਿ ਦੱਸਿਆ ਜਾ ਰਿਹਾ, ਸਾਰੇ ਪੱਤਰਕਾਰ, ਵੱਡੇ ਵੱਡੇ ਲੋਕ ਕਹਿ ਰਹੇ ਨੇ ਕਿ ਰਮਨ ਅਰੋੜਾ ਖਾਸਮ ਖਾਸ ਸੀ ਭਗਵੰਤ ਮਾਨ ਦੇ। ਜਿੰਨੇ ਵੀ ਸਮਾਗਮ ਹੋਏ, ਜਿੰਨੇ ਵੀ ਰਮਨ ਅਰੋੜਾ ਦੇ ਘਰ ਦੇ ਵਿੱਚ ਪ੍ਰੋਗਰਾਮ ਹੋਏ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਭਾਵੇਂ ਇੱਕ ਅੱਧੀ ਵਾਰ ਆਏ ਹੋਣ, ਲੇਕਿਨ ਭਗਵੰਤ ਮਾਨ ਦਾ ਪਰਿਵਾਰ ਪਹਿਲ ਦੇ ਆਧਾਰ ਤੇ ਸ਼ਿਰਕਤ ਕਰਦਾ ਰਿਹਾ ਅਤੇ ਉਹ as a chief guest treat ਕੀਤੇ ਜਾਂਦੇ ਸੀ ਰਮਨ ਅਰੋੜਾ ਅਤੇ ਰਮਨ ਅਰੋੜਾ ਦੇ ਪਰਿਵਾਰ ਵੱਲੋਂ। ਲੇਕਿਨ ਮਹੇਸ਼ ਮਖੀਜਾ ਦੇ ਨਾਲ ਜੇਕਰ ਮੁਲਾਕਾਤ ਕਰਵਾਈ ਗਈ ਰਮਨ ਅਰੋੜਾ ਦੇ ਵੱਲੋਂ, ਤੇ ਫਿਰ ਰਮਨ ਅਰੋੜਾ ਵੀ ਇਸ ਵਿੱਚ ਦੋਸ਼ੀ ਹੈ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਤਾਂ ਸਾਨੂੰ ਪਤਾ ਨਹੀਂ, ਲੇਕਿਨ ਮਹੇਸ਼ ਮਖੀਜਾ ਨੇ ਫਿਰ ਚੌਧਰਪੁਣਾ ਵਿਖਾਇਆ ਹੋਣਾ। ਦੇਖੋ ਭਾਈ, ਮੇਰੀ ਸਿੱਧੀ ਗੱਲਬਾਤ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ। ਜੇਕਰ ਤੁਸੀਂ ਇਸ ਨੋਟਿਸ, ਉਹ ਵੀ ਜਿਹੜੇ ਜਾਅਲੀ ਭੇਜੇ ਜਾਂਦੇ ਸੀ, ਜੇਕਰ ਤੁਸੀਂ ਇਹਨਾਂ ਤੇ ਗੌਰ ਨਹੀਂ ਕਰਦੇ ਤੇ ਤੁਹਾਡੇ ਉੱਤੇ ਕਾਨੂੰਨੀ ਕਾਰਵਾਈ ਹੋਵੇਗੀ। ਮੀਟਿੰਗ ਕਰਕੇ ਫੋਟੋ ਕਰਾ ਲੈਣਾ, ਉਸ ਨੂੰ ਬਾਅਦ ਵਿੱਚ ਸੋਸ਼ਲ ਮੀਡੀਆ ਤੇ ਵਾਇਰਲ ਕਰ ਦੇਣਾ, ਇਹ ਪਿਰਤ ਬਣ ਗਈ ਹੈ ਪੰਜਾਬੀਆਂ ਦੀ। ਇਸ ਦਾ ਸਭ ਤੋਂ ਜ਼ਿਆਦਾ ਫਾਇਦਾ ਰਮਨ ਅਰੋੜਾ ਦੇ ਨਾਲ ਨਾਲ ਮਹੇਸ਼ ਮਖੀਜਾ ਨੂੰ ਹੋਇਆ ਹੈ, ਜਿਸ ਦੇ ਕੋਲੋਂ 30 ਜਾਅਲੀ ਰਜਿਸਟਰੀਆਂ ਫੜੀਆਂ ਗਈਆਂ ਨੇ। ਹੋਰ ਵੀ ਖੁਲਾਸੇ ਹੋਣਗੇ, ਕਿੱਥੇ ਪੈਸਿਆਂ ਦਾ ਲੈਣ ਦੇਣ ਕੀਤਾ ਗਿਆ, ਕਿਵੇਂ ਪੈਸਿਆਂ ਦਾ ਲੈਣ ਦੇਣ ਹੋਇਆ, ਇਹ ਸਾਰੇ ਹੁਣ ਖੁਲਾਸੇ ਜਿਹੜੇ ਨੇ ਮਹੇਸ਼ ਮਖੀਜਾ ਵੱਲੋਂ ਕੀਤੇ ਜਾਣਗੇ, ਕਿਉਂਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਉਹਨਾਂ ਨੇ ਪਿਛਲੇ 3 ਸਾਲਾਂ ਦੇ ਵਿੱਚ ਲਗਭਗ ਅੱਧੀ ਦਰਜਨ ਤੋਂ ਵੀ ਜ਼ਿਆਦਾ ਮੀਟਿੰਗਾਂ ਕੀਤੀਆਂ। ਧੰਨਵਾਦ।